ਲਓ ਜੀ, ਇਹ ਮੁਰਗਾ ਆ, ਦੇਖੋ ਜੀ, ਸੀਲ ਮੁਰਗੇ ਆ ਇਹ। ਇਹ ਹੈਗੇ ਜੀ ਕਮਾਲ ਦੀਆਂ ਬਤਕਾਂ।
ਬਲੈਕ ਐਸਟਰਲੋਪ ਚੂਚਾ ਜੀ, ਠੀਕ ਹੈ ਜੀ, ਸ਼ਾਹ ਕਾਲੇ ਹੁੰਦੇ ਜਿਹੜੇ।
ਦੇਖੋ ਬਾਈ ਨੇ ਘਰ ਵਿੱਚ ਇਹ ਕਿੰਨਾ ਵੱਡਾ ਫਾਰਮ ਬਣਾਇਆ, ਕਮਾਲ ਹੋਈ ਪਈ ਆ। ਵੇਖੋ, ਲਾਲ ਸੂਹਾ ਰੰਗ ਕਰ ਲਿਆ ਹੁਣ ਇਹਨੇ। ਕੁਦਰਤ ਦੇ ਕੈਸੇ ਰੰਗ ਹੈ। ਜੀ ਕਿੱਦਾਂ, ਸਾਰੇ ਠੀਕ ਠਾਕ ਹੋ? ਆਸ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਪਹੁੰਚੇ ਜੀ ਅ, ਪਿੰਡ ਭਾਗੀ ਬਾਂਦਰ ਤੇ ਇੱਥੇ ਬਹੁਤ ਵੱਡਾ ਇੱਕ ਫਾਰਮ ਹੈ ਜੀ, D S P farm. ਭਾਗੀ ਬਾਂਦਰ ਪਿੰਡ ਹੈ ਜੀ ਤੇ ਬਠਿੰਡਾ ਨੇੜੇ ਹੈ, ਇੱਧਰ ਮਾਨਸਾ ਵੀ ਨੇੜੇ ਪੈਂਦਾ। ਤੇ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਜੀ, ਬਹੁਤ ਮਤਲਬ ਪ੍ਰਕਾਰ ਦੇ ਜਿਹੜੇ ਜਾਨਵਰ ਹੈ ਉਹ ਬਾਈਆਂ ਨੇ ਰੱਖੇ ਹੋਏ ਆ। ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਜਾਨਵਰ ਹੈ ਤੇ ਬਾਈ ਤੋਂ ਜਾਣਕਾਰੀ ਵੀ ਲੈਂਦੇ ਹਾਂ ਆਪਾਂ ਇੱਥੇ ਕੀ ਕੀ ਆਪਾਂ ਨੂੰ ਮਤਲਬ ਕਿਹੜੇ ਕਿਹੜੇ ਜਾਨਵਰ ਅਵੇਲੇਬਲ ਮਿਲਦੇ ਆ। ਤੇ ਜਿਹੜੇ ਦੂਰੋਂ ਦੂਰੋਂ ਲੈਣ ਆਉਂਦੇ ਆ ਬਾਈ, ਇੱਧਰ ਬੈਠੇ ਆ ਸਾਹਮਣੇ, ਉੱਧਰ ਲੈਣ ਆਏ ਆ ਬਾਈ, ਤੇ ਆਪਾਂ ਜਾਣ ਲੈਂਦੇ ਹਾਂ ਜੀ ਮਤਲਬ ਕਿਹੜੇ ਕਿਹੜੇ ਇੱਥੇ ਜਾਨਵਰ ਹੈਗੇ ਆ। ਜੀ ਆਪਾਂ ਫਾਰਮ ਦੇ ਅੰਦਰ ਐਂਟਰ ਹੋ ਚੁੱਕੇ ਆ ਤੇ ਇੱਥੇ ਅਹ, ਗੁਰਵਿੰਦਰ ਬਾਈ, ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ, ਉਹਨਾਂ ਦੀ ਜਾਣਕਾਰੀ ਵੀ ਲੈਂਦੇ ਹਾਂ ਕਿਹੜੇ ਕਿਹੜੇ ਜਾਨਵਰ ਆ, ਜਿਹੜੇ ਬਾਹਰੋਂ ਬੰਦੇ ਜਾਨਵਰ ਲੈਣ ਆਉਂਦੇ ਆ ਹਨਾ, ਤੇ ਉਹਨਾਂ ਵਾਸਤੇ ਇੱਥੇ ਮਤਲਬ ਕਿਹੜੀ ਕਿਹੜੀ ਚੀਜ਼ ਅਵੇਲੇਬਲ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਠੀਕ ਠਾਕ ਹੋ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੀ।
ਹਾਂਜੀ।
ਸਾਨੂੰ ਇਹ ਸਾਡੇ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਜਾਣਕਾਰੀ ਦਿਓ ਜੀ।
ਇਹ ਲਕੇ ਕਬੂਤਰ ਆ ਜਾਂਦਾ ਜੀ। ਆ ਇਧਰ ਫੀਮੇਲ ਬੈਠੀ ਆਂਡਾ ਤੇ।
ਅੱਛਾ ਜੀ।
ਹਾਂ, ਹੋਰ ਅੱਗੇ ਨੂੰ ਕਰ। ਆਹ ਦੇਖੋ ਜੀ।
ਲਓ ਜੀ, ਜਿਹੜੇ ਕਬੂਤਰਾਂ ਦੇ ਸ਼ੌਕੀਨ ਆ ਉਹਨਾਂ ਵਾਸਤੇ ਬਹੁਤ ਵਧੀਆ ਓਪਰਚੁਨਿਟੀ ਇੱਥੇ।
ਹਾਂਜੀ ਜੀ, ਨਸਲਾਂ ਸਾਰੀਆਂ ਹੀ ਹੁੰਦੀਆਂ ਜੀ ਆਪਣੇ, A to Z ਹੀ ਹੁੰਦੀਆਂ।
ਅੱਛਾ ਜੀ।
ਕਦੇ ਚਲੋ ਸੇਲ ਹੋ ਜਾਂਦੀਆਂ, ਕਈ ਵਾਰੀ ਆ ਜਾਂਦੀਆਂ ਫੇਰ ਆਏ ਜੀ।
ਵਾਹ ਜੀ।
ਇਹ ਖਰਗੋਸ਼ ਆ ਗਏ, ਇਹ ਵੀ ਆਪਾਂ ਉਹ ਖਰਗੋਸ਼ ਦੇਖੋ ਜੀ, ਬਹੁਤ ਘੈਂਟ ਕੁਆਲਿਟੀ ਦਾ।
ਠੀਕ ਹੈ ਜੀ। ਅ- ਅੱਖਾਂ ਲਾਲ ਇਹਦੀਆਂ? ਹਾਂਜੀ।
ਅੱਖਾਂ ਲਾਲ ਆ, ਜੱਤ ਬਹੁਤ ਆ ਜੀ।
ਅੱਛਾ, ਇਹਦੀ ਏਜ ਊਜ ਦਾ ਵੀ ਹਿਸਾਬ ਕਿਤਾਬ ਹੁੰਦਾ ਕੋਈ?
ਏਜ ਤਾਂ ਬਾਈ ਇਹਨਾਂ ਦੀ ਵਾਹਵਾ ਹੁੰਦੀ ਹੈ ਏਜ ਤਾਂ, ਬਾਕੀ ਆਪਣੀ ਸੰਭਾਈ ਤੇ ਹੁੰਦਾ ਜੀ।
ਠੀਕ ਹੈ, ਠੀਕ ਹੈ। ਓਕੇ।
ਆਹ ਬੱਚੇ ਇਹਨਾਂ ਦੇ, ਫੇਰ ਉਹ ਸੂਣ ਵਾਲੀ ਹੈ ਨਾਲ ਪਈ ਹੈ ਨਾ ਉਹ ਸੂਣ।
ਇਹ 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 ਵੀ ਖਰਗੋਸ਼ ਹੈ?
ਇਹ ਗਿੰਨੀ ਪੈਗ ਆ ਗਈ ਜੀ।
ਗਿੰਨੀ ਪਿਗ ਮਤਲਬ?
ਚੂਹੇ ਕਹਿ ਜਾਂਦਾ ਕੋਈ, ਸੂ ਸੂਰ ਦੇ ਕੋਈ ਕਹਿ ਕਹਿ ਜਾਂਦਾ ਜੀ, ਕੋਈ ਖਰਗੋਸ਼ ਕਹਿ ਜਾਂਦਾ, ਸਾਰਾ ਹੀ ਮਿਕਸ ਆ ਜਾਂਦਾ ਜੀ ਕੰਮ।
ਵਾਹ ਜੀ ਵਾਹ। ਦੇਖਣ ਦੇਖਣ ਨੂੰ ਖਰਗੋਸ਼ ਹੀ ਲੱਗਦੇ ਆ ਪਰ ਹੈ ਇਹ ਚੂਹੇ ਹੈ।
ਹਾਂ ਹਾਂ, ਇਹ ਗਿੰਨੀ ਪਿੱਗ ਵਾਸੀ, ਇਹ ਸਾਰੀਆਂ ਰਲੀਆਂ ਮਿਲੀਆਂ ਚੀਜ਼ਾਂ ਹੀ ਆ ਗਈਆਂ।
ਠੀਕ ਹੈ ਜੀ। ਤੇ ਇੱਧਰ ਇੱਧਰ ਦੂਜੇ ਖਰਗੋਸ਼ ਜਿਹੜੇ ਆਮ ਆ।
ਹਾਂਜੀ ਹਾਂਜੀ। ਇਧਰ ਇਹ ਆਪਣੇ ਆਮ ਆ ਜਾਂਦੇ ਜੀ।
ਠੀਕ ਹੈ ਜੀ।
ਅੱਜ ਕੱਲ ਇਹਨਾਂ ਦੀ ਬਰੀਡਿੰਗ ਵਧੀਆ ਹੁੰਦੀ ਹੈ ਜੀ। ਹਾਂ ਹਾਂ, ਇਹਨਾਂ ਚੋਂ ਵੀ ਸੂਣ ਵਾਲੀ ਹੈ ਜੀ, ਇਹ ਬਰੀਡਿੰਗ ਪੇਅਰ ਇੱਕ ਆ ਜੀ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਖਰਗੋਸ਼ ਹੈ ਜੀ।
ਹਾਂਜੀ ਹਾਂਜੀ।
ਤੇ ਇੱਧਰ ਇੱਧਰ ਜਿਹੜਾ ਉਹੀ ਲਾਲ ਅੱਖਾਂ ਵਾਲਾ?
ਇਕੱਲਾ ਕਿਉਂ ਰੱਖਿਆ ਜੀ?
ਇਹ ਫੀਮੇਲ ਸੂਣ ਵਾਲੀ ਹੈ ਜੀ, ਅੱਡ ਕਰ ਦਿੰਦੇ ਨੇ ਵੀ ਦੂਜਾ ਕਈ ਵਾਰੀ ਤੰਗ ਨਾ ਕਰਨ।
ਅੱਛਾ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇੱਧਰ ਲੱਕੇ ਕਬੂਤਰ ਜੀ।
ਇਹ ਲਕੇ ਕਬੂਤਰ ਆ ਗਏ ਜੀ, ਪੂੰਝਾ ਦੇਖੋ ਜੀ।
ਇਹ ਲੱਕੇ ਕਬੂਤਰ ਆ ਗਏ, ਦੇਖੋ।
ਮੋਜ ਪੈਰੇ।
ਹਾਂਜੀ ਹਾਂਜੀ, ਉਹ ਆਂਡਿਆਂ ਤੇ ਬੈਠੇ ਜੀ ਉੱਥੇ।
ਠੀਕ ਹੈ ਜੀ।
ਹਾਂ,
ਵਾਹ ਜੀ ਵਾਹ।
ਇੱਧਰ ਫਿਰ ਖਰਗੋਸ਼ ਆ ਗਏ ਜੀ।
ਇਹ ਫੇਰ ਖਰਗੋਸ਼ ਆ ਗਏ ਜੀ, ਠੀਕ ਹੈ। ਇਹ ਅੱਡੋ ਅੱਡ ਤਾਂ ਕਰਨੇ ਪੈਂਦੇ ਜੀ, ਕਈ ਵਾਰ ਇੱਕ ਦੂਜੇ ਦੇ ਨਾਲ ਲੜ ਵੀ ਪੈਂਦੇ ਜੀ।
ਠੀਕ ਹੈ, ਠੀਕ।
ਇਧਰ ਇਹ ਆ ਗਈਆਂ ਬਤਕਾਂ ਜੀ, ਖਾਕੀ ਕੈਂਬਲ ਬੱਚੇ।
ਅੱਛਾ, ਇਹ ਬਤਕਾਂ ਦੇ ਬੱਚੇ ਆ ਗਏ ਜੀ।
ਹਾਂਜੀ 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 ਹਾਂਜੀ। ਤੇ ਉਦੋਂ ਗਾਂਹ ਫਿਰ ਗਿੰਨੀ ਪੈਗ ਆ ਗਏ, ਇਹ ਵੀ ਅਲੱਗ ਕਰੇ ਸੂਣ ਵਾਲੀਆਂ ਜੀ ਉਹ।
ਅੱਛਾ ਜੀ।
ਹਾਂਜੀ ਹਾਂਜੀ,
ਦੇਖੋ ਜੀ ਬਾਈ ਕਿੰਨਾ ਧਿਆਨ ਰੱਖਦੇ ਆ। ਤੇ ਇਹ ਸਾਰੀ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ ਜੀ।
ਸਹੀ ਗੱਲ ਹੈ ਜੀ। ਇੱਧਰ ਦਿਖਾ ਦਿਓ ਜੀ, ਉੱਡ- ਉੱਡਣੇ ਕਬੂਤਰ ਵੀ ਫਿਰਦੇ ਆ, ਚਕੋਰਾਂ ਫਿਰਦੀਆਂ।
ਜਿਹੜੇ ਆ ਵੇਖੋ ਜੀ, ਇਹ ਉੱਡਣੇ ਕਬੂਤਰ ਇੱਧਰ ਇੱਧਰ ਸਾਹਮਣੇ ਚਕੋਰਾਂ।
ਆਹ ਚਕੋਰਾਂ ਜੀ।
ਇਹ ਤੁਹਾਡੇ ਕੋਲ ਦੱਸਿਆ ਗਿਆ ਵੀ ਚਿੱਟੀਆਂ ਚਕੋਰਾਂ ਵੀ ਹੈਗੀਆਂ।
ਹਾਂਜੀ ਹਾਂਜੀ। ਚਿੱਟੀਆਂ ਹੁਣ ਸੇਲ ਹੋ ਗਈਆਂ ਜੀ ਚਕੋਰਾਂ ਤਾਂ ਆਪਣੇ ਕੋਲ ਆ ਵੀ ਦੋ ਸੌ ਚਕੋਰ ਸੀਗੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਮੋਰਾਂ ਵਾਲੀ ਫੀਲਿੰਗ ਦਵਾਉਂਦੇ ਆ, ਦੇਖੋ ਦੇਖੋ ਕਿੱਥੇ ਚੜ੍ਹਦੀ ਹੈ, ਦੇਖੋ।
ਵਾਹ ਜੀ ਵਾਹ। ਕਹਿੰਦੇ ਘਰ ਦੇ ਵਿੱਚ ਰਾਖੀ ਬਹੁਤ ਤਕੜੀ ਰੱਖਦੀਆਂ।
ਇਹ ਬਹੁਤ ਪੂਰੇ ਰੌਲਾ ਪਾ ਦਿੰਦੀਆਂ ਜੀ ਇਹ।
ਵਾਹ ਜੀ ਵਾਹ।
ਹਾਂਜੀ ਹਾਂਜੀ
ਚਲੋ ਜੀ, ਆ ਜਾਓ ਆਪਾਂ ਚੱਲਦੇ ਹਾਂ ਜੀ ਬਾਹਰ, ਤੇ ਬਾਹਰ ਜਿਹੜੇ ਜਾਨਵਰ ਰੱਖੇ ਆ ਉਹਨਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ।
ਆਪਾਂ ਆ ਗਏ ਜੀ ਬਾਹਰ, ਤੇ ਜਿਹੜੇ ਬਾਹਰ ਜਾਨਵਰ ਆ ਉਹਨਾਂ ਬਾਰੇ ਆਪਾਂ ਜਾਣਕਾਰੀ ਲੈਂਦੇ ਬਾਈ ਤੋਂ ਜੀ। ਇਹਦੇ ਬਾਰੇ ਜਾਣਕਾਰੀ ਦਿਓ।
ਆ ਇਹ ਆ ਗਿਆ ਜੀ ਬੈਂਟਮ, ਤੇ ਨਾਲ ਇਹਦੇ ਰੰਗਾ ਡੋਰੀ ਫੀਮੇਲ ਆ ਜੀ, ਇਹ ਰੰਗਾ ਡੋਰੀ ਦੀ ਫੀਮੇਲ ਆ, ਅਲੱਗ-ਅਲੱਗ ਹੋ ਗਏ ਸੀ ਤਾਂ ਕਰਕੇ ਇਕੱਠੇ ਛੱਡਤੇ ਇਹ।
ਅੱਛਾ, ਇਹ ਜਮਾਂ ਹੀ ਛੋਟਾ ਜਿਹਾ। ਠੀਕ ਹੈ ਜੀ।
ਹਾਂਜੀ ਹਾਂਜੀ।
ਵਾਹ ਜੀ। ਇਹ ਫਿਰ ਆਂਡੇ ਵਾਸਤੇ ਕੀ ਕੀ ਚੀਜ਼ ਵਾਸਤੇ ਵਰਤਦੇ ਲੋਕ?
ਆਂਡਿਆਂ ਸ਼ੌਂਕ ਜੀ, ਸ਼ੌਂਕ ਸ਼ੌਂਕ ਸ਼ੌਂਕੀ ਆ ਜਾਂਦੇ ਜੀ ਇਹ।
ਅੱਛਾ, ਸ਼ੌਂਕ ਦੇ ਸ਼ੌਂਕ ਸ਼ੌਂਕ। ਠੀਕ ਹੈ, ਠੀਕ ਹੈ।
ਇਹ ਜੀ ਆ ਗਿਆ ਮੁਰਗਾ ਕੜਕਨਾਥ ਚ ਮਿਕਸ ਹੀ ਆ ਗਿਆ ਇਹ।
ਅੱਛਾ, ਕੜਕਨਾਥ।
ਤੇ ਇਹ ਤਾਂ ਬਸ ਵੈਸੇ ਮੁਰਗੀਆਂ ਚ ਛੱਡਣ ਵਾਸਤੇ ਵਧੀਆ ਚੀਜ਼ ਆ ਇਹ।
ਠੀਕ ਹੈ, ਠੀਕ।
ਹਾਂਜੀ ਹਾਂਜੀ। ਫੇਰ ਉਦੋਂ ਗਾਂਹ ਆ ਗਏ ਜੀ ਬੈਂਟਮ, ਭਾਣੇ ਨੂੰ
ਹਾਂਜੀ।
ਖੋਲ ਦਿੰਦੇ ਜੀ ਇਹ। ਇਹ ਆ ਗਈ ਸ਼ੌਂਕੀ ਚੀਜ਼, ਸ਼ੌਂਕ ਕਰੋ।
ਤੇ ਜਿਹਨੇ ਸ਼ੌਂਕ ਨੂੰ ਰੱਖਣਾ, ਜਮਾਂ ਛੋਟੇ ਛੋਟੇ ਹੈ ਜੀ।
ਹਾਂਜੀ ਹਾਂਜੀ। ਇਹ ਸ਼ੌਂਕੀ ਚੀਜ਼ ਆ ਗਈ ਜੀ, ਬਹੁਤ ਸੋਹਣੇ ਲੱਗਦੇ ਪੈਰਾਂ ਤੇ ਮੌਜ ਨਾ ਅਜੇ ਥੋੜੀ ਲੈ ਗਈ ਇਹਨਾਂ ਦੇ ਮੌਜ ਦੇਖੋ, ਬਹੁਤ ਵਧੀਆ ਚੀਜ਼ ਆ।
ਤੇ ਅੱਛਾ ਜੀ।
ਆਪਣੇ ਕੋਲੇ ਸਾਰੇ ਤਰ੍ਹਾਂ ਦੇ ਜਾਨਵਰ ਹੁੰਦੇ ਆ, ਆਂਡੇ ਧਰਦੇ ਜੀ ਇਹ।
ਅੰਡੇ ਵੀ ਅੱਛਾ ਜੀ।
ਤੇ ਆਹ ਆ ਗਏ ਸੀਲ, ਇਹ ਆ ਗਿਆ ਸੀਲ ਪੱਠਾ ਜੀ।
ਅੱਛਾ ਅੱਛਾ ਅੱਛਾ।
ਹੂੰ ਦੇਖੋ ਦੇਖੋ ਪੈਂਦਾ ਟੁੱਟ ਟੁੱਟ ਕੇ ਦੇਖੋ, ਚੁਟਕੀ ਤੇ ਲਾਇਆ ਹੋਇਆ ਜੀ ਇਹ ਆਪਣੇ ਚੇਲੇ ਨੇ, ਚੁਟਕੀ ਤੇ ਗੋਲ ਘੁੱਕਦਾ ਜੀ ਇਹ।
ਵਾਹ ਜੀ। ਅੱਛਾ ਅੱਛਾ ਅੱਛਾ। ਇਹ ਇਹ ਸੀਲ ਮੁਰਗਾ।
ਇਹ ਹਾਂ, ਇਹ ਵੀ ਸ਼ੌਂਕੀ ਆ ਜਾਂਦੇ ਜੀ ਲੜਾਉਣ ਲੜਾਉਣ ਵਾਸਤੇ।
ਇਹ ਜਿਹੜੇ ਇੱਧਰ ਵੱਡੇ ਆ ਕੰਡੇ ਬੰਨੇ ਹੋਏ ਆ।
ਕਿਹੜੇ? ਇਹ ਇਹ ਵੀ ਇਹ ਵੀ ਪੂਰਾ ਸ਼ੌਂਕੀ ਆ, ਲੜਾਈ ਵਾਲਾ ਫਾਈਟਰ ਮੁਰਗਾ ਆ ਜਾਂਦਾ ਇਹ ਬਰੀਡਰ।
ਅੱਛਾ, ਠੀਕ ਹੈ,
ਬੱਚੇ ਬੱਚੇ ਕਢਾਉਣੇ ਹੁਣ ਮੁਰਗੀ ਨਾਲ ਸੀਲ ਨਾਲ ਲਾ ਕੇ ਬੰਦਾ ਬੱਚੇ ਕਢਾ ਲੈਂਦਾ।
ਠੀਕ ਹੈ।
ਆ ਪੂੰਝਾ ਦੇਖੋ, ਮੋਰ ਵਾਂਗੂ ਪੈਂਦਾ ਨਾ ਜਾਂਦਾ ਨਾ, ਦੇਖੋ ਕਿੱਥੇ ਆਉਂਦਾ।
ਵਾਹ ਜੀ ਵਾਹ, ਬਹੁਤ ਸੋਹਣੇ ਜਾਨਵਰ ਹੈ ਜੀ।
ਹਾਂਜੀ ਹਾਂਜੀ।
ਤੇ
ਇਹ ਬਸ ਸ਼ੌਂਕ ਸ਼ੌਂਕ ਦੇ ਨਾਲ ਨਾਲ ਜੀ ਬਿਜ਼ਨਸ ਕਰੀ ਜਾਂਦੇ ਆ ਬਸ।
ਇਹ ਬਹੁਤ ਵਧੀਆ ਗੱਲ ਹੈ ਜੀ।
ਤੇ ਨਾਲੇ ਹਾਂਜੀ ਹਾਂਜੀ, ਨਾਲੇ
ਮਤਲਬ ਜਿਹੜੇ ਲੋਕ ਅੱਜ ਦੇ ਟਾਈਮ 'ਚ ਕਹਿੰਦੇ ਵੀ ਸਾਨੂੰ ਡਿਪਰੈਸ਼ਨ ਹੋ ਗਿਆ ਜਾਂ ਸਾਨੂੰ ਫਲਾਨੀਆਂ ਬਿਮਾਰੀਆਂ, ਢਿੰਗੜੀਆਂ ਬਿਮਾਰੀਆਂ, ਜਿਨ੍ਹਾਂ ਦੇ ਆਪਾਂ ਨਾਮ ਵੀ ਨਹੀਂ ਜਾਣਦੇ ਹਨਾ, ਪਰ ਇੱਥੇ ਆ ਕੇ ਐਂ ਲੱਗਦਾ ਵੀ ਯਾਰ ਜੰਨਤ ਹੀ ਹੈ।
ਹਾਂਜੀ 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 ਹਾਂਜੀ।
ਤੇ ਜੇ ਮਤਲਬ ਜੇ ਇੱਦਾਂ ਸਮਝਦੇ ਆਪਣੇ ਆਪ ਨੂੰ ਵੀ ਅਸੀਂ ਬਿਮਾਰ ਹਾਂ ਨਾ, ਤੇ ਉਹਨਾਂ ਨੂੰ ਇੱਕ ਅੱਧਾ ਜਾਨਵਰ ਇੱਦਾਂ ਦਾ ਰੱਖਣਾ ਚਾਹੀਦਾ ਤਾਂ ਕਿ ਮਾਈਂਡ ਫਰੈਸ਼ ਰਹਿੰਦਾ।
ਇੱਕ ਹਾਂਜੀ।
ਤੇ ਇੱਧਰ ਵੀ ਆਪਾਂ ਜਾਣਕਾਰੀ ਲੈ ਲੈਂਦੇ।
ਇੱਧਰ ਆ ਟੁੱਟ ਪੈਣਾ, ਟੁੱਟ ਪੈਣਾ ਆ ਗਿਆ ਜੀ, ਇਹ ਟੁੱਟ ਪੈਣਾ।
ਇਹ ਚੀਜ਼ ਇਹ ਹੱਥ ਨਹੀਂ ਨੇੜੇ ਕਰਨ ਦਿੰਦਾ, ਇਹ ਵੱਢਦਾ।
ਅੱਛਾ ਜੀ।
ਆਹ ਦੇਖੋ, ਐ ਥੋੜੀ ਓਪਰਾ ਬੰਦਾ ਆ ਜਾਊਗਾ ਜਾਂ ਕੋਈ ਵੀ ਖੋਲ ਲੂਗਾ ਇਹਨੂੰ।
ਵਾਹ, ਇਹ ਵੀ ਵਾਹ ਜੀ ਵਾਹ। ਇਹ ਇਹ ਕੀ ਨਾਮ ਬਈ ਇਹਦਾ ਬਰੀਡ ਦਾ?
ਇਹਦਾ ਸੀਲ ਹੀ ਹੈ ਜੀ, ਇਹ ਚੰਦਰਾ ਸੀਲ ਆ ਬਹੁਤ ਜ਼ਿਆਦਾ।
ਅੱਛਾ, ਸੀਲ ਜੀ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਆਹ ਦੇਖੋ, ਟੁੱਟ ਟੁੱਟ ਪੈਂਦਾ ਇਹਨੂੰ, ਹੱਥ ਦਿਖਣਾ ਚਾਹੀਦਾ ਕੋਈ ਵੀ ਚੀਜ਼ ਦੇਖੋ।
ਵਾਹ ਜੀ ਵਾਹ। ਦੇਖੋ ਕਹਿੰਦੇ ਸ਼ੌਂਕ, ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਇਹ ਹੱਥ ਦੀ ਭਾਲ ਚ ਆ ਦੇਖੋ।
ਵੇਖੋ ਜੀ ਕਿੱਡਾ ਜ਼ਹਿਰੀ ਹੈ।
ਹਾਂਜੀ ਹਾਂਜੀ, ਬਹੁਤ ਜ਼ਹਿਰੀ ਹੈ ਜੀ ਇਹ, ਜ਼ਹਿਰੀ ਸੱਪ ਹੀ ਹੁੰਦੇ ਆ ਆਪਣੇ ਕੋਲੇ।
ਵਾਹ ਜੀ ਵਾਹ।
ਤੇ ਉਦੋਂ ਆ ਬਤਕਾਂ ਜੀ ਵਾਈਟ ਪਿਕਣ,
ਇਹ ਫਿਰ ਬਤਕਾਂ ਬਈ ਕਿਹੜੇ ਕੰਮ ਤੁਸੀਂ ਮਤਲਬ ਸੇਲ ਹੋ ਜਾਂਦੀਆਂ?
ਇਹ ਬਈ ਇਹਨਾਂ ਦੇ ਲੋਕ ਆਂਡੇ ਖਾਂਦੇ ਆ, ਸ਼ੂਗਰ ਆ, ਸਾਹ ਹਨਾ, ਉਹ ਉਹ ਲੈ ਕੇ ਜਾਂਦੇ ਬਿਮਾਰ ਹੋਏ ਵਿੱਚ।
ਅੱਛਾ,
ਚਕੋਰਾਂ ਜਿਹੜੀਆਂ, ਉਹ ਜੇ ਕਿਸੇ ਨੂੰ ਟੀਬੀ ਹੋਵੇ ਮਹੀਨਾ ਆਂਡਾ ਖਾ ਲੇ ਉਹਦਾ ਸਹੀ ਹੋ ਜਾਂਦਾ।
ਠੀਕ ਹੈ।
ਇਹ ਸ਼ੂਗਰ ਵਾਲਾ ਸਾਹ ਵਾਲਾ ਬੰਦਾ ਜਿਹੜਾ ਉਹ ਸਹੀ ਹੋ ਜਾਂਦਾ ਬਈ।
ਅੱਛਾ, ਬਤਕਾਂ ਦੇ ਅੰਡੇ ਖਾਣ ਵਾਸਤੇ।
ਹਾਂ, ਬਤਕਾਂ ਨਾਲ ਸੋਹਣੀਆਂ ਲੱਗਦੀਆਂ ਇਹ ਬਈ, ਕੰਮ ਵਾਲੇ ਕਰਦੀਆਂ, ਨਾਲੇ ਸਾਫ ਸਫਾਈ ਕਰੀ ਜਾਂਦੀਆਂ ਰਹਿੰਦੀਆਂ।
ਅੱਛਾ ਜੀ। ਵਾਹ ਜੀ ਵਾਹ।
ਠੀਕ ਆ, ਤਾਂ ਆਪਣੇ ਜੇ ਮਿਸਤਰੀ ਲੱਗਾ ਥੋੜਾ ਖਲਾਰਾ ਤਾਂ ਜ਼ਿਆਦਾ ਪਿਆ ਹੋਇਆ, ਇੱਧਰ ਪਾਂਡੋ ਕਰੀ ਵੀ ਆਹ ਵੀ ਨਸਲਾਂ ਅੱਡੋ ਅੱਡੀ। ਆਹ ਬਤਕ ਜੀ ਮਸਕੂਬੀ।
ਮਕਸੂਬੀ।
ਹਾਂਜੀ, ਮਸਕੂਬੀ।
ਇੱਕ ਕਹਿੰਦੇ ਤੁਹਾਡੇ ਕੋਲ ਇਹ ਬੋਲਦੀਆਂ ਨੇ ਬਤਕਾਂ ਜਿਹੜੀਆਂ, ਉਹ ਕਿਹੜੀਆਂ?
ਇਹ ਇਹੀ ਹੈ ਜੀ ਸਾਇਲੈਂਟ। ਇਹ ਥੋੜੀਆਂ ਮੈਲੀਆਂ ਹੋਈਆਂ ਪੰਗਾਂ ਆਪਣੇ ਕੋਲ ਨਾ, ਪਾਣੀ ਦਾ ਥੋੜਾ ਜਿਹਾ ਕਿਸਮੈਲ ਆਇਆ ਹੋ ਗਿਆ।
ਅੱਛਾ, ਇਹ ਬੋਲਦੀਆਂ ਨਹੀਂ ਹੈ।
ਇਹ ਬੋਲਦੀਆਂ ਸਾਇਲੈਂਟ ਰਹਿੰਦੀਆਂ ਜੀ।
ਠੀਕ ਆ, ਵੇਖ ਲਓ ਜੀ ਬਤਕਾਂ ਰੱਖਣ ਦੇ ਕਿੰਨੇ ਫਾਇਦੇ ਆ। ਜਿਹੜੇ ਬਿਮਾਰ, ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਜਾਂ ਹੋਰ ਪ੍ਰੋਬਲਮ ਹੈ, ਬਾਈ ਨੇ ਦੱਸਿਆ ਹੀ ਹੈ। ਤੇ ਇਹਨਾਂ ਦੇ ਆਂਡੇ ਖਾਣ ਨਾਲ ਹਨਾ ਡਾਕਟਰ ਲੋਕ ਕਹਿੰਦੇ ਵੀ ਮਤਲਬ।
ਹਾਂਜੀ ਜੀ, ਡਾਕਟਰ ਕਹਿੰਦੇ ਜੀ ਹੈ ਗਾਰੰਟੀ ਹੈ ਜੀ ਇਹ ਕੰਮ ਦੀ। ਹਾਂ, ਵੈਦ ਪਾਉਂਦੇ ਆ ਜੀ, ਆਂਡੇ ਲਿਆਂਦੇ ਸਾਡੇ ਤੋਂ।
ਅੱਛਾ ਵੀ ਠੀਕ ਹੋ ਗਿਆ। ਠੀਕ ਹੈ ਜੀ।
ਤੇ ਆਹ ਬੈਠੀਆਂ ਜੀ, ਇਹ ਥੋੜੀਆਂ ਮੈਲੀਆਂ ਹੋਈਆਂ ਪਈਆਂ ਉਹਨਾਂ ਮਿਸਤਰੀ ਕਾਰਨ ਨਾ ਕਈ ਭਰਾ ਕਹਿ ਦੇਣਗੇ ਵੀ ਬਈ ਯਾਰ ਮੈਂ ਉਹ ਗਾਏ ਹੋਇਆ ਪਿਆ, ਤੂੰ ਸਾਫ ਸਫਾਈ ਨਹੀਂ ਨਾ।
ਇਹ ਠੀਕ ਹੈ ਜੀ। ਇਹ ਜਾਨਵਰ ਸਾਰੇ
ਇਹ ਮਿਸਤਰੀ ਲੱਗਿਆ ਪਿਆ ਆਪਣੇ ਬਈ, ਤਾਂ ਕਰਕੇ ਥੋੜਾ ਜਿਹਾ ਖਲਾਰਾ ਪਿਆ ਹੋਇਆ ਹੈਗਾ।
ਵੈਸੇ ਇਹਨਾਂ ਵਾਸਤੇ ਪਾਣੀ ਚੰਗਾ ਇਹ,
ਪਾਣੀ। ਹਾਂ ਬਈ, ਇਹਦਾ ਇਹਦਾ ਤੁਸੀਂ ਜਿੰਨਾ ਮਰਜ਼ੀ ਜਿੰਨਾ ਉਹ ਹੋਊਗਾ ਨਾ, ਓਨੇ ਆਂਡੇ ਦੀ ਕੁਆਲਿਟੀ ਆਊ ਬਈ।
ਜਿੰਨਾ ਗੰਦੇ ਪਾਣੀ ਛੱਡਾਂਗੇ।
ਹਾਂ, ਹੁਣ ਤੁਸੀਂ ਐ ਸੁੰਡ ਖਾਂਦੇ, ਸੁੰਡ ਚ ਤੱਤ ਹੁੰਦੇ ਆ, ਉਹ ਸੋਧ ਕਰਕੇ ਫੇਰ ਆਉਂਦਾ।
ਠੀਕ ਹੈ।
ਆਰਓ ਪਾਣੀ ਪੀਂਦੇ ਆ, ਉਹ ਚ ਸੋਧ ਕਰਨ ਨੂੰ ਚੀਜ਼ ਆ ਕੁਛ, ਉਵੇਂ ਆਂਡੇ ਚ ਹੁੰਦੀ ਆ ਬਾਈ।
ਵਾਹ ਜੀ ਵਾਹ। ਠੀਕ ਹੈ ਜੀ।
ਹਾਂਜੀ ਹਾਂਜੀ। ਆਹ ਕੜਕਨਾਥ ਆ ਬਾਈ, ਇਹਦਾ ਅੰਡਾ ਵੀ ਸ਼ੂਗਰ ਵਾਸਤੇ ਬਹੁਤ ਵਧੀਆ ਹੁੰਦਾ, ਸ਼ੌਂਕੀ ਆ ਲੋਕ ਮਤਲਬ ਖਾਂਦੇ ਵੀ ਆ, ਤੇ ਨਾਲੇ ਜੇ ਕਿਸੇ ਕੋਈ ਬਿਮਾਰ ਢਿੱਲਾ ਹਨਾ ਉਹ ਵੀ ਖਾਂਦਾ ਇਹਨਾਂ ਦਾ ਅੰਡਾ, ਪ੍ਰੋਟੀਨ ਵਾਲਾ ਹੁੰਦਾ ਬਾਈ। ਤੇ ਚਮਕ ਦੇਖੋ, ਇਹ ਤਾਂ ਮਤਲਬ ਦੀਂਦੀ ਨਹੀਂ ਹੋਣੀ ਉਨੀ, ਮੋਰ ਵਾਂਗੂ ਧਾਤ ਪੈਂਦੀ ਇਹਦੀ ਵੀ।
ਮੀਟ ਵੀ ਕਾਲਾ।
ਮੀਟ ਵੀ ਕਾਲਾ ਬਾਈ। ਇਹਦੀ ਡਿਮਾਂਡ ਵੀ ਬਹੁਤ ਆ ਰਹੀ ਸੀਗੀ, ਇਸੇ ਕਰਕੇ ਲਿਆਂਦਾ ਬਲੈਕ।
ਤੇ ਇਹ ਸਾਰੇ ਬੱਚੇ ਆਪਾਂ ਬਾਈ ਤੋਂ ਜਾਣਕਾਰੀ ਲੈਣੇ, ਜਿਹੜੇ ਚੂਚੇ ਛੋਟੇ ਮਤਲਬ ਲੈਣਾ ਚਾਹੁੰਦੇ ਆ ਨਾ, ਉਹ ਵੀ ਇੱਥੋਂ ਲਿਜਾ ਸਕਦੇ ਆ। ਬਾਈ ਤੋਂ ਪੁੱਛਦੇ ਆ ਬਾਈ ਜਾਣਕਾਰੀ ਇਹਨਾਂ ਬਾਰੇ।
ਇਹ ਬਾਈ ਜੀ ਬਲੈਕ ਆਸਟਰਲੋਪ ਦਾ ਚੂਚਾ ਹੈਗਾ, ਜਿਹੜੀਆਂ ਕਾਲੀਆਂ ਮੁਰਗੀਆਂ ਹੁੰਦੀਆਂ ਤੇ ਲਾਲ ਕਲੰਗੀ ਵਾਲੇ ਨਹੀਂ ਹੁੰਦੇ, ਇਹ ਉਹ ਹੈ ਜੀ।
ਠੀਕ ਹੈ ਜੀ।
ਇਹ ਹੁਣ ਚਿੱਟਾਪਨ ਦਿਖਾਉਣਗੇ, ਉਹਦਾ ਜਿਵੇਂ ਜਿਵੇਂ ਵੱਡੇ ਹੋ ਜਾਣਗੇ ਕਾਲੇ ਹੋ ਜਾਣਗੇ ਤੇ ਲਾਲ ਕਲੰਗੀ ਹੋਊ ਕੱਲੀ ਇਹਨਾਂ ਦੇ।
ਠੀਕ ਹੈ ਜੀ। ਵਾਹ ਜੀ ਵਾਹ।
ਇਹ ਓਰੀਜਨਲ ਬਰੀਡ ਆ ਬਾਈ।
ਠੀਕ ਹੈ ਜੀ।
ਬਰੀਡਾਂ ਆਪਣੇ ਕੋਲੇ ਸਾਰੀਆਂ ਹੁੰਦੀਆਂ, R I R, D P cross, black Australorp ਤਾਂ ਹੈਗੀ ਹੈ ਇਹ, ਠੀਕ ਹੈ ਜੀ।
ਅੱਛਾ ਜੀ। ਇਹ ਜੇ ਖਰੀਦਣੇ ਹੋਣ ਜਾਂ ਮਤਲਬ ਇਹ ਡਿਲੀਵਰੀ ਕੀ ਹਿਸਾਬ ਕਿਤਾਬ?
ਸਨਾਲੀ। ਹਾਂ, ਇਹ ਦਿਨਾਂ ਦੇ ਹਿਸਾਬ ਨਾਲ ਹੁੰਦਾ ਬਾਈ ਜੀ, ਜਿਵੇਂ ਦਿਨਾਂ ਦਿਨ, ਜਿਵੇਂ ਆਹ ਗਿਆਰਾਂ ਦਿਨਾਂ ਦਾ ਚੂਚਾ ਤਾਂ ਇਹਦਾ ਅੱਡ ਰੇਟ ਹੋਊਗਾ, ਜੇ ਪੰਜ ਦਿਨ ਦਾ ਤਾਂ ਅੱਡ ਹੋਊਗਾ, ਨਿਕਲਣ ਸਾਰ ਅੱਡ ਹੋਊਗਾ ਆਏ।
ਠੀਕ ਹੈ ਜੀ। ਠੀਕ ਹੈ, ਠੀਕ।
ਹਾਂਜੀ ਹਾਂਜੀ ਬਾਈ।
ਇਹ ਚਲੋ ਤੁਹਾਡੇ ਨਾਲ ਕੰਟੈਕਟ ਕਰ ਲੈਣਗੇ ਨੰਬਰ 'ਤੇ।
ਹਾਂ ਹਾਂਜੀ ਹਾਂਜੀ, ਚੂਚੇ ਆਪਣੇ ਕੋਲੇ ਵਾਧੂ ਹੁੰਦੇ ਆ ਬਾਈ।
ਠੀਕ ਹੈ।
ਕਿਉਂ ਫਾਰਮ ਬਾਈ ਨੇ ਵਾਹਵਾ ਏਰੀਆ 'ਚ ਖਿਲਾਰਿਆ ਹੋਇਆ ਤੇ ਇੱਥੇ ਜਾਨਵਰ ਬਾਹਲੇ ਆ, ਤਾਂ ਕਰਕੇ ਫਿਰ ਅੱਡੋ ਅੱਡ ਪੋਰਸ਼ਨ ਬਣਾਏ ਹੋਏ ਆ। ਇਹਦੇ ਟਰਕੀ ਰੱਖੇ ਹੋਏ ਆ ਜਾਂ ਮਤਲਬ ਸਾਰੇ ਰੱਖੇ ਆ, ਲੈਣੇ ਜਾਣਕਾਰੀ ਬਾਈ ਤੋਂ।
ਹਾਂਜੀ, ਇਹ ਚ ਤਾਂ ਬਾਈ ਇਹ ਮਤਲਬ ਸੋਨਾਲੀ ਮੁਰਗੀ ਫਿਰਦੀ ਆ, ਡੀਪੀ ਕ੍ਰਾਸ ਫਿਰਦੀ ਆ, ਤੇ ਟਰਕੀ ਆ ਹੁੰਦੇ ਜੀ, ਪਰਲੇ ਚ ਵੀ ਫਿਰਦੇ ਟਰਕੀ ਆ ਜੀ, ਆਪਣੇ ਦੂਜੇ ਪਾਸੇ ਵੀ ਆ।
ਠੀਕ ਹੈ ਜੀ।
ਇਹ ਮੰਨ ਕੇ ਵੱਡਿਆਂ ਚ ਆਪਣੇ ਕੋਲੇ ਆ ਤਿੰਨ ਪੀਸ ਹੀ ਰਹਿ ਗਏ ਸੀਗੇ, ਤੇ ਹਾਂ ਬਾਕੀ ਜਿਹੜੇ ਸੱਤ ਸੱਤ ਮਹੀਨਿਆਂ ਦੇ ਉਹ ਉਧਰ, ਇਹ ਹੈਗੇ ਦਸ ਗਿਆਰਾਂ ਮਹੀਨਿਆਂ ਦੇ।
ਅੱਛਾ ਜੀ। ਅੱਛਾ, ਠੀਕ ਹੈ, ਠੀਕ।
ਇਹ ਮੋਰ ਵਾਂਗੂ ਤਾਂ ਬਾਈ ਪੈਲ ਪਾਉਂਦਾ।
ਅੱਛਾ ਜੀ।
ਹਾਂ, ਆਂਡਾ ਉਂਡਾ ਇਹਦਾ ਵਧੀਆ ਸੇਲ ਹੁੰਦਾ, ਸੌ ਰੁਪਏ ਆਂਡਾ ਸੇਲ ਹੋ ਜਾਂਦਾ ਬਾਈ ਇਹਨਾਂ ਦਾ।
ਇਹਦਾ ਵਾਹਵਾ ਕੱਦ ਹੋ ਜਾਂਦਾ ਹੁੰਦਾ।
ਕੱਦ ਨਹੀਂ, ਫੁੱਲ ਸਾਈਜ਼ ਹੈ ਜਮਾ ਜੀ, ਪਰ ਇਹ ਜਦੋਂ ਆਪਾਂ ਦੂਰ ਹੋ ਗਏ ਮੋਰ ਵਾਂਗੂ ਪੈਲ ਪਾਊਗਾ।
ਅੱਛਾ, ਫੁੱਲ ਸਾਈਜ਼ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਵਾਹ ਜੀ।
ਹਾਂਜੀ ਹਾਂਜੀ।
ਉਹ ਫੀਮੇਲ ਪਰੇ ਨਾਲ ਹੈ।
ਪਰ ਇਹ ਦੋ ਫੀਮੇਲਾਂ, ਇਹ ਮੇਲ ਆ ਜੀ।
ਠੀਕ ਹੈ। ਵਾਹ ਜੀ ਵਾਹ।
ਹਾਂਜੀ ਹਾਂਜੀ, ਦਿੰਦੇ ਹੋਣਗੇ। ਇਹ ਟਰਕੀ ਦਾ ਅੰਡਾ ਹੁੰਦਾ ਜੀ।
ਅੱਛਾ, ਤੇ ਟਰਕੀ ਦਾ ਅੰਡਾ ਹੈ।
ਹਾਂਜੀ ਹਾਂਜੀ, ਤਿੱਖਾ ਹੈ ਥੱਲੋਂ।
ਵਾਹ ਜੀ ਵਾਹ।
ਆਹ ਮੇਲ ਆ ਜੀ।
ਇਹ ਅੱਛਾ, ਇਹ ਮੇਲ ਹੈ, ਉਹ ਫੀਮੇਲ ਹੈ, ਜਿਹਨੂੰ ਆਪਾਂ ਮੋਰਨੀ ਕਹੀ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ। ਤੇ ਆਹ ਫੜਿਓ ਜੀ ਅੰਡਾ, ਇਹ ਵੀ ਦਿਖਾਉਣੇ ਤੁਹਾਨੂੰ।
ਆਹ ਕਲੰਗੀ ਜੀ ਕੀ ਹਿਸਾਬ ਤਾਂ ਇਹਦਾ ਕਲੰਗੀ ਦਾ?
ਇਹ ਜੀ ਇਹਦੀ ਕਲੰਗੀ ਆ ਦੇਖੋ, ਬਬਲ ਗਮ ਵਾਂਗੂ ਵਧ ਜਾਂਦੀ ਆ।
ਵਾਹ ਜੀ ਵਾਹ।
ਆਹ ਦੇਖੋ, ਬਬਲ ਗਮ ਵਾਂਗੂ ਵਧ ਗਈ, ਛੱਡਤੀ ਹੁਣ।
ਕਮਾ ਇਹ ਕ-
ਇਕੱਠੀ ਕਰ ਓਏ, ਕਰ ਇਕੱਠਾ ਹੁਣ ਕਰ ਲਓ।
ਕਮਾਲ ਹੋ ਗਈ ਤਾਂ।
ਇਹ ਆ ਲਓ, ਸਾਰਾ ਸੁੰਗੜ ਜੂ ਜੀ ਇਹ, ਆ ਲਓ, ਐ ਹੋ ਜੂ।
ਵਾਹ, ਕੈਸੀ ਕੁਦਰਤੀ ਚੀਜ਼ ਹੈ।
ਹਾਂਜੀ ਹਾਂਜੀ।
ਇਹਦੀ ਫਿਰ ਕਿੰਨੀ ਕੁ ਉਮਰ ਹੋ ਜਾਂਦੀ, ਕਿੰਨਾ ਕੁ weight ਵੂਟ ਹੋ ਜਾਂਦਾ ਇਹਦਾ?
ਇਹ ਉਹ ਵੇਟ ਬਾਈ ਇਹ ਤੁਸੀਂ ਐਂ ਲਾ ਲਓ ਵੀ ਪੱਚੀ ਤੀਹ ਚਾਲੀ ਨੂੰ ਮੂੰਹ ਮਾਰ ਜਾਂਦਾ ਬਾਈ।
ਵੈਸੇ ਕਾਹਦੇ ਵਾਸਤੇ ਲੋਕ ਰੱਖਦੇ ਆ ਘਰਾਂ 'ਚ?
ਇਹ ਆਪਣੇ ਤਾਂ ਸ਼ੌਂਕੀਆ ਵਰਤਿਆ ਜਾਂਦਾ, ਪਰ ਊਂ ਕਈ ਥਾਵਾਂ ਤੇ ਬਾਈ ਇਹਨੂੰ ਮੀਟ ਦਾ ਅਚਾਰ ਪਾਉਂਦੇ ਆ, ਮੀਟ ਦੀ ਵਰਤੋਂ ਕਰੀ ਜਾਂਦੇ, ਪਰ ਆਪਣੇ ਸ਼ੌਂਕੀ ਆ ਸਿਰਫ ਬਾਈ। ਆਹ ਦੇਖੋ, ਛੱਡ ਕੇ ਦਿਖਾਉਣਾ ਤੁਹਾਨੂੰ।
ਠੀਕ ਹੈ, ਠੀਕ ਹੈ। ਦੇਖੋ ਜੀ, ਕਮਾਲ ਦੇ ਸ਼ੌਂਕ ਆ ਬਾਈ ਦੇ ਹੈ। ਬਹੁਤ ਵੱਡਾ ਫਾਰਮ ਹੈ। ਵੇਖੋ, ਲਾਲ ਸੂਹਾ ਰੰਗ ਕਰ ਲਿਆ ਹੁਣ ਇਹਨੇ। ਕੁਦਰਤ ਦੇ ਕੈਸੇ ਰੰਗ ਹੈ। ਤੇ ਟਰਕੀ ਅ, ਜਿੱਥੇ ਮੁਰਗੀਆਂ ਰੱਖੀਆਂ ਹੋਈਆਂ ਉਸ ਫਾਰਮ ਦੇ ਵਿੱਚ ਆ ਗਏ ਤੇ ਗੁਰਵਿੰਦਰ ਬਾਈ ਤੋਂ ਇਹਨਾਂ ਦੀ ਵੀ ਜਾਣਕਾਰੀ ਲੈਣੇ ਆ। ਆਓ ਜੀ।
ਹਾਂਜੀ, ਇਹ ਬਾਈ ਟਰਕੀ ਆ ਤੇ ਆਹ ਸੋਨਾਲੀ ਮੁਰਗੀ ਆ ਪਿਓਰ ਆ ਆ ਜਾਂਦੀ।
ਠੀਕ ਹੈ ਜੀ। ਅੱਛਾ, ਇਹ ਲਾਲ ਵਾਲੀ।
ਹਾਂਜੀ, ਆ ਸਾਰੇ ਰੰਗ ਹੀ ਹੁੰਦੇ ਜੀ ਇਹਦੇ ਵਿੱਚ।
ਅੱਛਾ, ਇੱਧਰ। ਠੀਕ ਹੈ ਜੀ।
ਆਹ ਟਰਕੀ ਫੀਮੇਲਾਂ ਮੇਲ, ਬਾਕੀ ਸੇਲ ਬਹੁਤ ਹੋ ਗਈ ਟਰਕੀ ਆਪਣੇ ਕੋਲੇ।
ਠੀਕ ਹੈ ਜੀ।
ਆਹ ਖੜੇ ਹੈਗੇ, ਇੱਧਰ ਆਂਡੇ ਪਏ ਹੈਗੇ।
ਵਾਹ ਜੀ ਵਾਹ। ਠੀਕ ਹੈ ਜੀ।
ਹਾਂਜੀ, ਆ ਜਾਂਦੇ ਆ ਪੀਸ, ਆਹ ਆਂਡੇ ਪਏ ਆ।
ਠੀਕ ਹੈ।
ਇਹ ਟਰਕੀ ਸਾਰੇ ਹੀ ਇੱਧਰਲੀਆਂ ਵੱਡੀਆਂ ਜਿਹੜੀਆਂ ਨਾ।
ਵਾਹ ਜੀ ਵਾਹ।
ਆਹ ਦੇਖੋ, ਆਹ ਮੇਲ ਆ। ਜੇ ਕਿਸੇ ਭਰਾ ਨੂੰ ਚਾਹੀਦੇ ਹੋਣ ਆਪਣੇ ਨਾਲ ਤਾਂ ਵੀ ਕਰ ਸਕਦਾ ਸੰਪਰਕ।
ਇੱਧਰ ਤੇ ਜੇ
ਪਿੰਡ ਭਾਗੀ ਬਾਂਦਰਾ, ਜ਼ਿਲ੍ਹਾ ਬਠਿੰਡਾ, ਸਾਬੋ ਕੀ ਤਲਵੰਡੀ ਕੋਲੇ ਆ ਬਾਈ।
ਅੱਛਾ ਜੀ।
ਤੇ ਫੋਨ ਨੰਬਰ ਆਏਗਾ ਆਪਣਾ ਪਚਾਨਵੇਂ ਜ਼ੀਰੋ ਬਾਰਾਂ, ਠੀਕ ਹੈ ਜੀ, ਦੁਬਾਰੇ ਬੋਲ ਰਿਹਾ, ਪਚਾਨਵੇਂ ਜ਼ੀਰੋ ਬਾਰਾਂ ਸਤਾਈ ਨੌ ਸੌ ਸੋਲਾਂ, ਪਚਾਨਵੇਂ ਜ਼ੀਰੋ ਬਾਰਾਂ ਸਤਾਈ ਨੌ ਸੌ ਸੋਲਾਂ, ਠੀਕ ਹੈ ਜੀ।
ਠੀਕ ਹੈ ਜੀ। ਤੇ ਜਿਹੜੇ ਮਤਲਬ ਹੋ- ਅ, ਘਰੇ ਮੰਗਾਉਣਾ ਚਾਹੁੰਦੇ ਉਹਨਾਂ ਵਾਸਤੇ ਕੋਈ?
ਹਾਂ, ਉਹ ਭੇਜ ਦਿੰਨੇ ਆ ਬਾਈ। ਹਾਂ।
ਅੱਛਾ, ਉਹ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ।
ਅ, ਵਧੀਆ ਗੱਲ ਮੈਂ ਇਹ ਦੱਸਣੀ ਚਾਹੁੰਦਾ ਵੀ ਜਿਹੜੇ ਆਪਣਾ ਯੂਥ ਹੈ, ਮੇਰੇ ਵਰਗੇ ਨਵੇਂ ਭਰਾ ਆ ਹਨਾ, ਉਹ ਬਿਜ਼ਨਸ ਆਈਡੀਆ ਸੋਚਦੇ ਬਹੁਤ ਹੈ ਵੀ ਕੀ ਕਰੀਏ ਕੀ ਨਾ ਕਰੀਏ, ਵਿਦੇਸ਼ਾਂ ਨੂੰ ਭੱਜ ਰਹੇ ਆ। ਪਰ ਅ, ਇੱਕ ਇੱਕ ਗੱਲ ਨੋਟ ਕੀਤੀ ਹੈ ਬਾਈ ਗੁਰਵਿੰਦਰ ਨੂੰ ਦੇਖ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਵੀ ਬਾਈ ਨੇ ਘਰ ਵਿੱਚ ਰਹਿ ਕੇ ਬਹੁਤ ਵੱਡਾ ਫਾਰਮ ਖੜਾ ਕੀਤਾ ਹੈ। ਤੇ ਜਿਹੜੀ ਅ, ਨਵੀਂ ਯੂਥ ਆਪਣੇ ਨਵੇਂ ਮੁੰਡੇ ਆ ਬਾਈ ਮੇਰੇ ਵਰਗੇ, ਜਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ ਹਾਂ। ਉਹਨਾਂ ਨੂੰ ਤਾਂ ਬਾਈ ਆਏ ਆ, ਜਿਹੜੇ ਨੇ ਤਾਂ ਇੱਥੇ ਮੰਨ ਕੇ ਚਲੋ ਆਪਦਾ ਕੰਮ ਕਰਨਾ ਬਾਈ, ਠੀਕ ਆ, ਉਹ ਬੱਕਰੀਆਂ ਪਾਲਣ ਕਰ ਲਓ, ਮੁਰਗੀ ਪਾਲਣ ਕਰ ਲਓ, ਕੋਈ ਵੀ ਕਰ ਲਓ ਜੀ ਜਨਮ ਕੰਮ, ਠੀਕ ਆ ਜੀ, ਆਪਦਾ ਘਰੇ ਤਾਂ ਹੈ।
ਹਾਂਜੀ ਜੀ ਜੀ
ਹੁਣ ਉਹ ਤਾਂ ਸਾਡੇ ਘਰ ਦੇ ਵੀ ਬਾਹਰ ਆ, ਮੇਰੀ ਸਿਸਟਰ ਬਾਹਰ ਆ, ਮੰਮੀ ਡੈਡੀ ਵਰਗੇ ਵੀ ਬਾਹਰ ਜਾ ਕੇ ਆਏ ਜੀ। ਪਰ ਐਂ ਜੀ ਇੱਥੇ ਆਪਦਾ ਸਾਰਾ ਘਰਾਂ ਦੇ ਨੇੜੇ ਤੇੜੇ ਨਾ ਰਿਸ਼ਤੇਦਾਰ ਜੀ, ਬੰਦਾ ਮਤਲਬ ਵੀ ਤੁਰਿਆ ਫਿਰਦਾ ਰਹਿੰਦਾ।
ਵਾਹ ਜੀ ਵਾਹ ਜੀ,
ਉੱਥੇ ਤਾਂ ਐ ਬਸ ਵੀ ਕੰਮ ਕਰ ਲਿਆ, ਭੱਜ ਲਓ, ਫੇਰ ਇੱਧਰ ਇਕੱਲਾ ਪੈਸਾ ਹਨਾ ਬਾਈ, ਇਹ ਵੀ ਨਹੀਂ।
ਵਾਹ ਜੀ ਵਾਹ। ਇੱਕ ਯਾਰ ਬਾਈ ਜਿਹੜੇ ਨਵੇਂ ਮੁੰਡੇ ਕਈ ਕਹਿੰਦੇ ਸਾਨੂੰ ਤਾਂ ਡਿਪਰੈਸ਼ਨ ਹੈ ਜੀ, ਸਾਨੂੰ ਤਾਂ ਫਲਾਨੀ ਬਿਮਾਰੀ ਢਿੰਗੜਾ ਬਿਮਾਰੀ ਹੈ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਂਜੀ ਹਾਂਜੀ। ਉਹ ਤਾਂ ਬਈ ਆਏ ਆ, ਹੁਣ ਮੈਨੂੰ ਬਹੁਤ ਫੋਨ ਆਉਂਦੇ ਆ ਬਾਈ ਵੀ ਯਾਰ ਸਾਡੇ ਨਾਲ ਐ ਹੋ ਗਿਆ, ਐ ਹੋ ਗਿਆ ਹਨਾ, ਅਸੀਂ ਜਾਨਵਰ ਰੱਖਣਾ ਚਾਹੁੰਦੇ ਆ।
ਹੂੰ ਹਾਂ
ਉਹ ਬਾਈ ਡਿਪਰੈਸ਼ਨ ਦਾ ਹੱਲ ਇਹ ਕਰ ਜਾਨਵਰ ਕਰ ਦਿੰਦੇ ਆ, ਕਿਉਂਕਿ ਇਹਨਾਂ 'ਚ ਬੰਦਾ ਜਦੋਂ ਇਹਨਾਂ 'ਚ ਧਿਆਨ ਜਾਂਦਾ ਨਾ, ਬੰਦੇ ਕਿਸੇ ਪਾਸੇ ਧਿਆਨ ਹੀ ਨਹੀਂ ਜਾਂਦਾ। ਹੁਣ ਮੈਂ ਆ ਬਾਈ ਸਾਰਾ ਦਿਨ ਇਹਨਾਂ 'ਚ ਕੰਮ ਕਰੀ ਜਾਂਦਾ ਰਹਿਣਾ, ਮੈਨੂੰ ਕੋਈ ਜ਼ਿਆਦਾ ਕੋਈ ਜਿਵੇਂ ਬਾਹਰੋਂ ਆ ਗਏ ਹਨਾ, ਕੋਈ ਇੱਧਰੋਂ ਕੋਈ ਐ ਲਾ ਲਓ ਵੀ ਅੰਮ੍ਰਿਤਸਰੋਂ ਆ ਗਿਆ, ਕੋਈ ਲੁਧਿਆਣਿਓਂ ਆ ਗਿਆ, ਕੋਈ ਬਠਿੰਡੇੋਂ ਆ ਗਿਆ, ਕੋਈ ਦੂਜੇ ਪਿੰਡੋਂ ਆ ਗਿਆ, ਉਹ ਮਿਲ ਕੇ ਬਸ ਐਂ ਗੱਲਾਂ ਬਾਤਾਂ ਕਰੀਆਂ, ਉਹਨਾਂ ਨੇ ਜਾਨਵਰ ਲੈਣਾ ਨਾ।
ਵਾਹ ਜੀ ਵਾਹ। ਹੂੰ ਹੂੰ
ਇਹ ਚੀਜ਼ ਆ, ਮਤਲਬ ਕੋਈ ਆਪਾਂ ਨੂੰ ਉਹ ਨਹੀਂ ਹੈਗਾ ਵੀ ਆਪਾਂ ਜੇ ਵਿਹਲੇ ਬੈਠੇ ਆ, ਜੀ ਲੱਗਿਆ ਰਹਿੰਦਾ ਬਾਈ, ਪਤਾ ਹੀ ਨਹੀਂ ਲੱਗਦਾ ਦਿਨ ਲੰਘਦੇ ਦਾ ਪਤਾ ਨਹੀਂ ਲੱਗਦਾ ਬਾਈ।
ਮਤਲਬ ਜੀ ਲੱਗਿਆ ਰਹਿੰਦਾ ਇੱਥੇ। ਉਹ ਯਾਰ ਸਾਨੂੰ ਵੀ ਦੋ ਘੰਟੇ ਹੋ ਗਏ ਇੱਥੇ ਆਇਆਂ ਨੂੰ ਤੇ ਮਤਲਬ ਜੀ ਲੱਗਿਆ ਪਿਆ, ਮਤਲਬ ਅ, ਇੰਨੇ ਤਰੀ ਪ੍ਰਕਾਰ ਦੇ ਜਾਨਵਰ ਹੈ ਹਨਾ, ਜੀ ਲੱਗਦਾ ਇੱਥੇ।
ਹਾਂਜੀ ਬਾਈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਅ, ਹੋਰ ਬਹੁਤ ਦੂਰੋਂ ਦੂਰੋਂ ਮਤਲਬ ਲੋਕ ਇੱਥੇ ਵਿਜ਼ਿਟ ਕਰਦੇ ਆ। ਸ- ਅ, ਹੁਣ ਬਹੁਤ ਬੱਚੇ ਬਗਤਾਂ ਦੇ ਲੈ ਕੇ ਗਏ ਆ, ਆਂਡੇ ਲੈ ਕੇ ਗਏ ਟਰਕੀਆਂ ਦੇ, ਜਾਣੀ ਦੂਰੋਂ ਦੂਰੋਂ ਲੋਕ ਆਉਂਦੇ ਆ ਤੇ ਜੀ ਆਪੇ ਲੱਗਿਆ ਰਹਿੰਦਾ।
ਹਾਂਜੀ
ਡਿਪਰੈਸ਼ਨ ਕਿੱਥੇ ਆਉਣਾ, ਮਤਲਬ ਕੰਮ ਵੱਲੋਂ ਵਿਹਲ ਨਹੀਂ ਮਿਲਦੀ ਹੈ ਨਾ।
ਹਾਂਜੀ ਹਾਂਜੀ। ਜਦੋਂ ਆਪਾਂ ਵਿਹਲੇ ਹੋਵਾਂਗੇ ਤਾਂ ਹੀ ਆਪਣਾ ਧਿਆਨ ਪੁੱਠੇ ਪਾਸੇ ਜਾਊਗਾ ਜੀ, ਜਦੋਂ ਆਪਾਂ ਵਿਹਲੇ ਹੈ ਨਹੀਂਗੇ ਤਾਂ ਕੰਮ 'ਚ ਧਿਆਨ ਰਹੂਗਾ ਜੀ।
ਹਾਂ ਹਾਂ ਬਿਲਕੁਲ। ਸੋ ਬਹੁਤ ਵਧੀਆ ਲੱਗਿਆ ਬਾਈ ਗੁਰਵਿੰਦਰ, ਤੁਸੀਂ ਜਾਣਕਾਰੀ ਦਿੱਤੀ ਨਵੇਂ ਮੁੰਡੇ ਨੂੰ, ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਓਪਨ ਕਰੋ ਤਾਂ ਕਿ ਆਉਣ ਵਾਲੀ ਜਿਹੜੀ ਵੀਡੀਓ ਤੁਹਾਡੇ ਕੋਲ ਜਲਦੀ ਜਲਦੀ ਪਹੁੰਚ ਸਕਣ ਜੀ। ਧੰਨਵਾਦ ਜੀ।